ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਵਾਲੇ, YouTube ਵਾਲਿਆਂ ਨੂੰ। ਕਿਸੇ ਨੇ ਐਡ ਲਵਾਉਣੀ ਹੋਵੇ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਅਠਾਨਵੇਂ ਇੱਕ ਅਠਤਾਲੀ ਸੰਤਾਲੀ ਛੇ ਸਤਾਨਵੇਂ ਨੰਬਰ 'ਤੇ। ਵੀਰੇ, ਆਪਾਂ ਲੈ ਕੇ ਆਏ ਪੰਜ ਤੋਂ ਛੇ ਚੀਜ਼ਾਂ, ਟਰੈਕਟਰ ਵੀ ਹੈ ਤੇ ਟਰਾਲੇ ਵੀ ਹੈ, ਕਈ ਚੀਜ਼ਾਂ। ਤੇ ਵੀਰੇ, ਆ ਗਿਆਰਾਂ ਛੇ ਦਾ ਟਰਾਲਾ, ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਲੈਫਟ ਵਾਲੀ ਟਰਾਲੀ ਹੈ ਬਿਲਕੁਲ ਗਿਆਰਾਂ ਛੇ ਦੀ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਦੂਹਰੇ ਟਾਇਰ ਆ, ਅੱਠ ਨੜੀ ਹੱਬ ਆ, ਅੱਠ ਇੰਚੀ ਇਹਦੇ ਗਾਡਰ ਆ, ਠੀਕ ਹੈ ਨਾ? ਅੱਠ ਇੰਚੀ, ਅੱਠ ਨੜੀ ਹੱਬ ਆ, ਅੱਠ ਇੰਚੀ ਗਾਡਰ ਆ। ਡੇਢ ਲੱਖ ਰੁਪਈਆ ਮੰਗ ਕਰਦੇ, ਮੌਕੇ 'ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਲੈਫਟ ਵਾਲੀ ਟਰਾਲੀ ਆ, ਪੂਰੀ ਵਧੀਆ ਟਰਾਲੀ ਹੈ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰਾਲੀ ਆ, ਗਲੀ ਸ਼ਲੀ ਕਿਤੋਂ ਵੀ ਨਹੀਂ, ਸਾਫ਼ ਟਰਾਲੀ ਪਈ ਆ। ਤੇ ਆ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਤੁਸੀਂ ਵੇਖ ਸਕਦੇ ਆ, ਵਧੀਆ ਚੀਜ਼ ਆ, ਰੰਗ ਕੀਤਾ ਵਾ। ਤੇ ਉੱਤੇ ਮਾਲਕ ਵੀਰ ਦਾ ਨੰਬਰ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਡੇਢ ਲੱਖ ਰੁਪਈਆ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰਾਲੀ ਆ। ਵੀਰੇ, ਛੱਤੀ ਵੀਹ ਟਰੈਕਟਰ ਹੈ ਇਹ, ਛੱਤੀ ਵੀਹ ਨਿਊ ਹੋਂਡਾ ਵਾਲਿਆਂ ਦਾ ਛੱਤੀ ਵੀਹ ਟਰੈਕਟਰ ਆ, ਉੱਨੀ ਸੌ ਪਚਾਨਵੇਂ ਮਾਡਲ ਆ। ਟਰੈਕਟਰ ਵਧੀਆ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਓਕੇ ਆ ਟਰੈਕਟਰ, ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਵਧੀਆ ਟਰੈਕਟਰ ਦਾ ਕੰਮ ਹੋਇਆ ਵਾ ਸਾਰਾ ਤੇ ਛੱਤੀ ਵੀਹ ਦਾ ਤੇ ਉੱਨੀ ਸੌ ਪਚਾਨਵੇਂ ਮਾਡਲ, ਨੱਬੇ ਤੇ ਪੰਜ। ਰੇਟ ਮੰਗਦੇ ਇਹਦਾ ਇੱਕ ਲੱਖ ਤੇ ਨੱਬੇ ਹਜ਼ਾਰ, ਮੌਕੇ 'ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਇੱਕ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਬਹੁਤ ਵਧੀਆ ਟਰੈਕਟਰ ਆ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। ਛਤਰੀ ਛਤਰੀ ਲੱਗੀ ਹੈ, ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਇੰਜਣ ਗੇਅਰ ਦਾ ਓਕੇ ਜਮਾਂ ਟਰੈਕਟਰ, ਕੋਕਾ ਪੀਸ ਟਰੈਕਟਰ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਉੱਨੀ ਸੌ ਪਚਾਨਵੇਂ ਮਾਡਲ ਆ, ਨੱਬੇ ਤੇ ਪੰਜ, ਇੱਕ ਲੱਖ ਨੱਬੇ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ 'ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਵੀਰੇ, ਟਰੈਕਟਰ ਨਿਊ ਹਾਲੈਂਡ ਆ ਪਚਵੰਜਾ ਪੰਜਾਹ ਜ਼ੀਰੋ ਜ਼ੀਰੋ, ਪਚਵੰਜਾ ਜ਼ੀਰੋ ਜ਼ੀਰੋ ਟਰੈਕਟਰ ਆ ਵੀਰੇ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰਦੇ। ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ ਟਰੈਕਟਰ ਤੇ ਟਾਇਰ ਸੱਤਰ ਪੈਸੇ ਆ ਮਗਰਲੇ ਤੇ ਮੂਹਰਲੇ ਬਿਲਕੁਲ ਨਵੇਂ ਟਾਇਰ ਪਏ ਆ ਤੇ ਦੋ ਹਜ਼ਾਰ ਤੇਰਾਂ ਮਾਡਲ ਆ। ਰੇਟ ਇਹਦਾ ਤੁਹਾਨੂੰ ਦੱਸਦੇ ਆ। ਬਹੁਤ ਵਧੀਆ ਟਰੈਕਟਰ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਜਮਾਂ ਟਰੈਕਟਰ ਓਕੇ ਆ ਸਾਰਾ, ਵਾਹ ਕੇ ਲੈ ਸਕਦੇ ਆ ਵੀਰਾਂ ਦੇ।
ਰੇਟ ਹੈਗਾ ਚਾਰ ਲੱਖ ਤੀਹ ਹਜ਼ਾਰ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਚਾਰ ਲੱਖ ਤੀਹ ਹਜ਼ਾਰ ਮੰਗ ਕਰਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਟਰੈਕਟਰ ਬਹੁਤ ਵਧੀਆ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਤੇਰਾਂ ਮਾਡਲ ਆ, ਇੰਜਣ ਗੇਅਰ ਦਾ ਓਕੇ ਟਰੈਕਟਰ ਆ, ਪੇਂਟ ਸ਼ੇਂਟ ਨਾਲ ਦਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਕੋਕਾ ਦੋ ਹਜ਼ਾਰ ਛੇ ਮਾਡਲ ਜੌਂਡੀਅਰ ਕਾਲੇ ਢਿੱਡ ਵਾਲਾ, ਦੋ ਹਜ਼ਾਰ ਛੇ ਮਾਡਲ ਕਾਲੇ ਢਿੱਡ ਵਾਲਾ ਜੌਂਡੀਅਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਹੈ, ਇੰਜਣ ਗੇਅਰ ਦਾ ਓਕੇ ਆ, ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਕੋਕਾ ਵੀ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਨਾਲ ਸੰਪਰਕ ਕਰ ਲਓ। ਅੱਸੀ ਪੈਸੇ ਟਾਇਰ ਆ ਚਾਰੇ, ਵੇਟ ਲੱਗੇ ਹੋਏ ਆ ਟਾਇਰਾਂ ਦੇ ਉੱਤੇ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰੋ। ਇੰਜਣ ਗੇਅਰ ਦਾ ਓਕੇ ਆ, ਨਾਲ ਦਾ ਪੇਂਟ ਆ, ਭੋਰਾ ਵੀ ਪੇਂਟ ਨਹੀਂ ਹੋਇਆ ਟਰੈਕਟਰ ਨੂੰ। ਤੇ ਰੇਟ ਹੈਗਾ ਇਹਦਾ ਦੋ ਲੱਖ ਤੇ ਪੰਤਾਲੀ ਹਜ਼ਾਰ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਵੀ ਟਰੈਕਟਰ ਆ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਛਤਰੀ ਛਤਰੀ ਸਭ ਕੁਛ ਨਾਲ ਹੀ ਦੇਵਾਂਗੇ ਵੀਰਾਂ ਦੇ, ਕੋਈ ਚੀਜ਼ ਨਹੀਂ ਲਾਹੁਣੀ। ਤੇ ਇੰਜਣ ਗੇਅਰ ਦਾ ਜਮਾਂ ਓਕੇ ਟਰੈਕਟਰ, ਵੀਰ ਨਾਲ ਸੰਪਰਕ ਕਰ ਸਕਦੇ ਆ ਫੋਨ ਨੰਬਰ ਲਾ ਕੇ। ਉੱਤੇ ਸਕਰੀਨ 'ਤੇ ਨੰਬਰ ਚੱਲੀ ਜਾਂਦਾ। ਕੋਕਾ ਵੀ ਟਰੈਕਟਰ ਆ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਆਹ ਨੰਬਰ ਆ ਗਿਆ ਵੀਰ ਦਾ। ਤੇ ਇੱਕ ਲੱਖ ਦੋ ਲੱਖ ਚਾਲੀ ਹਜ਼ਾਰ ਰੁਪਈਆ ਮੰਗ ਕਰਦੇ, ਦੋ ਲੱਖ ਚਾਲੀ ਹਜ਼ਾਰ ਮੰਗ ਕਰਦੇ ਆ। ਦੋ ਹਜ਼ਾਰ ਛੇ ਮਾਡਲ ਆ, ਟਾਇਰ ਸੱਤਰ ਪੈਸੇ ਇਹਦੇ। ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਦੋ ਹਜ਼ਾਰ ਦਸ ਮਾਡਲ ਟਰੈਕਟਰ ਆ, ਸੋਨਾਲੀਕਾ ਆਰ ਐਸ, ਟਾਇਰ ਮਗਰਲੇ ਮੂਹਰਲੇ ਪੰਜਾਹ ਪੈਸੇ ਆ। ਕੋਕਾ ਵੀ ਟਰੈਕਟਰ ਆ, ਡੈਕ ਛੈਕ ਲੱਗਿਆ, ਨਾਲ ਹੀ ਦੇਵਾਂਗੇ ਵੀਰਾਂ ਦੇ। ਇੰਜਣ ਗੇਅਰ ਦਾ ਓਕੇ ਟਰੈਕਟਰ ਤੇ ਬਹੁਤ ਵਧੀਆ ਟਰੈਕਟਰ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਪੂਰਾ ਵਧੀਆ ਟਰੈਕਟਰ ਆ, ਪੇਂਟ ਸਭ ਕੁਝ ਨਾਲ ਦਾ ਵੀਰਾਂ ਦੇ, ਭੋਰਾ ਵੀ ਪੇਂਟ ਨਹੀਂ ਹੋਇਆ ਟਰੈਕਟਰ ਨੂੰ। ਨੀਰਾ ਹੀ ਟਰੈਕਟਰ, ਦੋ ਹਜ਼ਾਰ ਦਸ ਮਾਡਲ ਤੇ ਬਹੁਤ ਵਧੀਆ ਟਰੈਕਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ ਤਿੰਨ ਲੱਖ ਤੇ ਪੈਂਤੀ ਹਜ਼ਾਰ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਤਿੰਨ ਲੱਖ ਪੈਂਤੀ ਹਜ਼ਾਰ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ ਸਕਰੀਨ 'ਤੇ, ਵੀਰ ਨਾਲ ਸੰਪਰਕ ਕਰ ਸਕਦੇ। ਬਹੁਤ ਵਧੀਆ ਟਰੈਕਟਰ ਆ, ਸਾਰੀ ਜਾਣਕਾਰੀ ਲੈਣੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਬਹੁਤ ਵਧੀਆ ਟਰੈਕਟਰ ਆ, ਸਾਰੀ ਵੀਡੀਓ ਵੇਖੋ, ਸਕਿੱਪ ਨਾ ਕਰਿਓ। ਦੋ ਹਜ਼ਾਰ ਨੌ ਮਾਡਲ ਟਰੈਕਟਰ ਆ ਵੀਰੇ, ਅਰਜਨ ਅਰਜਨ ਛੇ ਸੌ ਪੰਜ, ਬਹੁਤ ਵਧੀਆ ਟਰੈਕਟਰ, ਇੰਜਣ ਗੇਅਰ ਦਾ ਓਕੇ ਆ, ਟਾਇਰ ਪੰਜਾਹ ਪੈਸੇ ਆ ਟਰੈਕਟਰ ਤੇ। ਤੇ ਕੋਕਾ ਵੀ ਟਰੈਕਟਰ ਦੋ ਹਜ਼ਾਰ ਨੌ ਮਾਡਲ ਆ, ਨਾਲ ਦੇ ਮਰਗਾੜ ਆ, ਕਿਤੋਂ ਗਲੇ ਨਹੀਂ, ਪੂਰੇ ਨਾਲ ਦੇ ਸਾਰਾ ਕੁਛ। ਰੇਟ ਇਹਦਾ ਹੈਗਾ ਤਿੰਨ ਲੱਖ ਤੇ ਪੈਂਤੀ ਹਜ਼ਾਰ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਦੋ ਹਜ਼ਾਰ ਨੌ ਮਾਡਲ ਆ, ਛੇ ਸੌ ਪੰਜ ਅਰਜਨ, ਮੂਹਰਲੇ ਟਾਇਰ ਨਵੇਂ ਆ, ਮਗਰਲੇ ਟਾਇਰ ਪੰਜਾਹ ਪੈਸੇ ਆ। ਤੇ ਇੰਜਣ ਗੇਅਰ ਦਾ ਓਕੇ ਆ ਟਰੈਕਟਰ, ਸਾਰਾ ਕੰਮ ਵੀਰਾਂ ਦੇ ਹੋਇਆ ਵਾ, ਵਾਹ ਕੇ ਲੈ ਸਕਦੇ ਆ ਬੇਸ਼ੱਕ ਦੀ। ਨਾਲ ਦਾ ਪੇਂਟ ਸ਼ੇਂਟ ਆ, ਕੁਛ ਨਹੀਂ ਹੋਇਆ ਟਰੈਕਟਰ ਨੂੰ। ਤੇ ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਬਹੁਤ ਵਧੀਆ ਟਰੈਕਟਰ ਆ।
ਕੋਕਾ ਪੀ ਟਰੈਕਟਰ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ ਤੇ video like, share, comment, channel subscribe ਕਰਿਓ।